ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਦਰਖਤ ਕੱਟੇ ਗਏ ਨੇ?
ਬਠਿੰਡਾ ਦੇ ਵਿੱਚ 10 ਤਰੀਕ ਨੂੰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਉਣਾ। ਚੰਗੀ ਗੱਲ ਹੈ, ਕੁਛ ਆਉਣਗੇ, ਕੁਛ ਦੇ ਕੇ ਜਾਣਗੇ। ਉਮੀਦ ਹੁੰਦੀ ਹੈ ਹਰ ਇੱਕ ਜ਼ਿਲ੍ਹੇ ਵਾਲੇ ਨੂੰ ਜਦੋਂ ਕਿਤੇ ਕੋਈ ਐਡੀ ਵੱਡੀ ਹਸਤੀ ਆਉਂਦੀ ਹੈ। ਪਰ ਸਾਨੂੰ ਦੁੱਖ ਹੋਇਆ ਕਿ ਇੱਥੇ ਪੁਰਾਣੇ ਹਰੇ ਭਰੇ ਦਰਖਤ, ਜਿਹੜੇ ਪੁਰਾਣੇ ਦਰਖਤ ਹੈ, ਕੋਈ ਨਵਾਂ ਨਹੀਂ ਲੱਗਿਆ ਸੀ, ਜਿਹੜੇ ਸਾਡੀ ਸਟੇਟ ਦੀ ਜਿਹੜੀ ਮੁੱਖ ਜਿਹੜਾ ਹੈਗਾ ਰਾਜ ਰੁੱਖ ਹੈ, ਟਾਹਲੀ, ਕਿੱਕਰਾਂ, ਬੇਰੀਆਂ ਪੁਰਾਣੀਆਂ ਸੀ ਜਿਹੜੀਆਂ, ਉਹ ਇਹਨਾਂ ਨੇ ਵੱਢਤੀਆਂ। ਹੁਣ ਇਹ ਕਿਹੜਾ ਪ੍ਰੋਟੋਕਾਲ ਹੈ ਕਿ ਮੁੱਖ ਮੰਤਰੀ ਨੇ ਆਉਣਾ ਤੇ ਦਰਖਤ ਵੱਢ ਦਿਓ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਦਰਖਤ ਲਾਓ, ਪੀਐਮ ਸਾਹਿਬ ਵੀ ਕਹਿ ਰਹੇ ਆ ਵੀ ਇੱਕ ਪੇੜ ਮਾਂ ਦੇ ਨਾਂ ਤੇ ਜ਼ਰੂਰ ਲਾਓ, ਤੇ ਅਸੀਂ ਇੱਥੇ ਦਰਖਤ ਵੱਢ ਕੇ ਸੱਤਿਆਨਾਸ਼ ਕਰਤਾ। ਮੇਰੇ ਪਿੱਛੇ ਦੇਖ ਰਹੇ ਹੋ ਦਰਖਤ ਕਿ ਜਮਾਂ ਰੋਡੇ ਘੋਡੇ ਕਰਤੇ, ਵੱਡੇ ਵੱਡੇ ਜਿਹੜੇ ਦਰਖਤ ਹੈ ਉਹ ਵੱਢ ਕੇ ਲੈ ਕੇ ਜਾਏ ਜਾ ਰਹੇ ਨੇ। ਮੈਂ ਇੱਥੇ ਇੱਕ ਗੱਲ ਕਹਿਣਾ ਕਿ ਮਾਨਯੋਗ ਹਾਈ ਕੋਰਟ ਉਹਨਾਂ ਨੇ ਆਰਡਰ ਕੀਤਾ ਸੀ ਪਿੱਛੇ ਜੇ ਕਿ ਦਰਖਤ ਨਹੀਂ ਵੱਢੇ ਜਾਣਗੇ। ਫਿਰ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਨਹੀਂ ਹੈਗੀ? ਕੀ ਅਦਾਲਤਾਂ ਸਾਡੀਆਂ ਸਿਰਫ ਬਿਆਨ ਦੇਣ ਜੋਗਰੀਆਂ? ਤੇ ਮਨਾਉਣ ਵਾਲੀ ਜਿਹੜੀ ਸਰਕਾਰ ਹੈ, ਜਿਹਨੇ ਕਾਨੂੰਨ ਲਾਗੂ ਕਰਾਉਣੇ ਆ, ਬਣੇ ਹੋਏ ਕਾਨੂੰਨ, ਉਹ ਇਹ ਸੱਤਿਆਨਾਸ਼ ਕਰੀ ਜਾਂਦੇ ਨੇ। ਇਹਦਾ ਜਵਾਬ ਕੌਣ ਦੇਊਗਾ? ਮੁੱਖ ਮੰਤਰੀ ਸਾਹਿਬ, ਤੁਸੀਂ ਆਏ ਹੋ, ਪਰ ਤੁਸੀਂ ਇਹਨਾਂ ਅਫਸਰਾਂ ਤੇ ਜ਼ਰੂਰ ਕਾਰਵਾਈ ਕਰਿਓ। ਅਸੀਂ ਮੰਨਾਂਗੇ ਕਿ ਤੁਸੀਂ ਵਾਕਈ ਹੀ ਪ੍ਰਗਤੀਸ਼ੀਲ ਇੱਕ ਕੰਮ ਕਰ ਰਹੇ ਹੋ।
ਇੱਥੋਂ ਦੇ ਮੈਡੀਕਲ ਸਾਹਿਬ ਆਏ ਸੀ, ਇੰਚਾਰਜ ਸੀ, ਕਹਿ ਰਹੇ ਆ, ਉਹ ਕਹਿੰਦੇ ਵੀ ਛਾਂਟ ਕੀਤੀ ਆ।
ਬਿਲਕੁਲ ਨਹੀਂ ਜੀ, ਕੋਈ ਛਾਂਟੀ ਨਹੀਂ ਕੀਤੀ ਗਈ। ਇਹ ਪ੍ਰੋਪਰ ਤਹਿਸ ਨਹਿਸ ਕੀਤਾ। ਦੇਖੋ ਜੀ, ਮਾੜਾ ਜਿਹਾ ਇੱਧਰ ਆਹ ਦੇਖ ਲਓ, ਆਹ ਦਰਖਤ, ਇਹ ਛਾਂਟੀ ਕੀਤੀ ਵਾਲਾ ਦਰਖਤ ਲੱਗਦਾ ਤੁਹਾਨੂੰ? ਆਹ ਦਰਖਤ ਲੱਗਦਾ ਤਿੰਨ ਬੰਦਿਆਂ ਤੋਂ ਨਹੀਂ ਚੱਕਿਆ ਜਾਣ ਵਾਲਾ ਦਰਖਤ ਹੈ ਜਿਹੜਾ, ਉਹ ਇਹਨੂੰ ਛਾਂਟੀ ਦੱਸਦੇ ਆ। ਮੈਂ ਅਸਲ 'ਚ ਕੀ ਹੈ, ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਆਹ ਕੁਝ ਹੋਈ ਜਾਂਦਾ। ਤਾਂ ਮੁੱਖ ਮੰਤਰੀ ਸਾਹਿਬ, ਇਹਨਾਂ ਤੇ ਕਾਰਵਾਈ ਜ਼ਰੂਰ ਕਰਿਓ, ਅਸੀਂ ਮੰਨ ਜਾਂਗੇ ਤੁਹਾਨੂੰ ਕਿ ਵਾਕਈ ਤੁਸੀਂ ਬਹੁਤ ਸਹੀ ਕੰਮ ਕਰਦੇ ਹੋ।
ਮੈਡਮ, ਕਿੰਨੇ ਦਰਖਤ
ਨਹੀਂ ਨਹੀਂ ਸਰ, ਅਸੀਂ ਸਿਰਫ ਦੋ ਹੀ ਮਤਲਬ ਵੀ ਦਰਖਤ ਨੇ ਜਿਨ੍ਹਾਂ ਦੀ ਕਾਂਟ ਛਾਂਟ ਹੋਈ ਆ। ਬਾਕੀ ਮਤਲਬ ਉਹ ਟਾਹਲੀ ਸੀ ਜਿਹੜੀ ਝੁਕੀ ਹੋਈ ਸੀ, ਇਹਦਾ ਕਰਕੇ ਮਤਲਬ ਅਸੀਂ ਕਟਵਾਈ ਆ ਉਹ।
ਕਾਂਟ ਛਾਂਟ ਮੈਡਮ ਟਾਹਣੀਆਂ ਕੱਟੀਆਂ ਹੁੰਦੀਆਂ, ਪਰ ਇਹ ਤਾਂ ਪੂਰੇ ਕੱਟੇ ਗਏ ਆ।
ਨਹੀਂ ਸਰ, ਉਹ ਮਤਲਬ ਇਹਨਾਂ ਦੇ ਨਹੀਂ ਸਰ, ਜੜ ਚੋਂ ਨਹੀਂ ਕੱਟੇ ਸੀ।
ਜੜ ਤੋਂ ਕੱਟੇ ਗਏ? ਉਹ ਸਾਹਮਣੇ ਹੀ।
ਨਹੀਂ ਨਹੀਂ ਸਰ, ਜੜ ਚੋਂ ਨਹੀਂ ਸਰ, ਮਤਲਬ ਅਸੀਂ ਪੁੱਛ ਕੇ ਕਰਵਾਇਆ ਹੈਗਾ, ਇਹ ਜੀ ਕੋਈ ਗੱਲ ਨਹੀਂ। ਹਾਂਜੀ, ਨਹੀਂ ਨਹੀਂ ਸਰ।
ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਦਰਖਤ ਕੱਟੇ ਗਏ ਨੇ?
ਬਠਿੰਡਾ ਦੇ ਵਿੱਚ 10 ਤਰੀਕ ਨੂੰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਉਣਾ। ਚੰਗੀ ਗੱਲ ਹੈ, ਕੁਛ ਆਉਣਗੇ, ਕੁਛ ਦੇ ਕੇ ਜਾਣਗੇ। ਉਮੀਦ ਹੁੰਦੀ ਹੈ ਹਰ ਇੱਕ ਜ਼ਿਲ੍ਹੇ ਵਾਲੇ ਨੂੰ ਜਦੋਂ ਕਿਤੇ ਕੋਈ ਐਡੀ ਵੱਡੀ ਹਸਤੀ ਆਉਂਦੀ ਹੈ। ਪਰ ਸਾਨੂੰ ਦੁੱਖ ਹੋਇਆ ਕਿ ਇੱਥੇ ਪੁਰਾਣੇ ਹਰੇ ਭਰੇ ਦਰਖਤ, ਜਿਹੜੇ ਪੁਰਾਣੇ ਦਰਖਤ ਹੈ, ਕੋਈ ਨਵਾਂ ਨਹੀਂ ਲੱਗਿਆ ਸੀ, ਜਿਹੜੇ ਸਾਡੀ ਸਟੇਟ ਦੀ ਜਿਹੜੀ ਮੁੱਖ ਜਿਹੜਾ ਹੈਗਾ ਰਾਜ ਰੁੱਖ ਹੈ, ਟਾਹਲੀ, ਕਿੱਕਰਾਂ, ਬੇਰੀਆਂ ਪੁਰਾਣੀਆਂ ਸੀ ਜਿਹੜੀਆਂ, ਉਹ ਇਹਨਾਂ ਨੇ ਵੱਢਤੀਆਂ। ਹੁਣ ਇਹ ਕਿਹੜਾ ਪ੍ਰੋਟੋਕਾਲ ਹੈ ਕਿ ਮੁੱਖ ਮੰਤਰੀ ਨੇ ਆਉਣਾ ਤੇ ਦਰਖਤ ਵੱਢ ਦਿਓ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਦਰਖਤ ਲਾਓ, ਪੀਐਮ ਸਾਹਿਬ ਵੀ ਕਹਿ ਰਹੇ ਆ ਵੀ ਇੱਕ ਪੇੜ ਮਾਂ ਦੇ ਨਾਂ ਤੇ ਜ਼ਰੂਰ ਲਾਓ, ਤੇ ਅਸੀਂ ਇੱਥੇ ਦਰਖਤ ਵੱਢ ਕੇ ਸੱਤਿਆਨਾਸ਼ ਕਰਤਾ। ਮੇਰੇ ਪਿੱਛੇ ਦੇਖ ਰਹੇ ਹੋ ਦਰਖਤ ਕਿ ਜਮਾਂ ਰੋਡੇ ਘੋਡੇ ਕਰਤੇ, ਵੱਡੇ ਵੱਡੇ ਜਿਹੜੇ ਦਰਖਤ ਹੈ ਉਹ ਵੱਢ ਕੇ ਲੈ ਕੇ ਜਾਏ ਜਾ ਰਹੇ ਨੇ। ਮੈਂ ਇੱਥੇ ਇੱਕ ਗੱਲ ਕਹਿਣਾ ਕਿ ਮਾਨਯੋਗ ਹਾਈ ਕੋਰਟ ਉਹਨਾਂ ਨੇ ਆਰਡਰ ਕੀਤਾ ਸੀ ਪਿੱਛੇ ਜੇ ਕਿ ਦਰਖਤ ਨਹੀਂ ਵੱਢੇ ਜਾਣਗੇ। ਫਿਰ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਨਹੀਂ ਹੈਗੀ ਕਿ ਅਦਾਲਤਾਂ ਸਾਡੀਆਂ ਸਿਰਫ ਬਿਆਨ ਦੇਣ ਜੋਗਰੀਆਂ ਤੇ ਮਨਾਉਣ ਵਾਲੀ ਜਿਹੜੀ ਸਰਕਾਰ ਹੈ, ਜਿਹਨੇ ਕਾਨੂੰਨ ਲਾਗੂ ਕਰਾਉਣੇ ਆ, ਬਣੇ ਹੋਏ ਕਾਨੂੰਨ, ਉਹ ਇਹ ਸੱਤਿਆਨਾਸ਼ ਕਰੀ ਜਾਂਦੇ ਨੇ। ਇਹਦਾ ਜਵਾਬ ਕੌਣ ਦੇਊਗਾ? ਮੁੱਖ ਮੰਤਰੀ ਸਾਹਿਬ, ਤੁਸੀਂ ਆਏ ਹੋ, ਪਰ ਤੁਸੀਂ ਇਹਨਾਂ ਅਫਸਰਾਂ ਤੇ ਜ਼ਰੂਰ ਕਾਰਵਾਈ ਕਰਿਓ। ਅਸੀਂ ਮੰਨਾਂਗੇ ਕਿ ਤੁਸੀਂ ਵਾਕਈ ਹੀ ਪ੍ਰਗਤੀਸ਼ੀਲ ਇੱਕ ਕੰਮ ਕਰ ਰਹੇ ਹੋ।
ਇੱਥੋਂ ਦੇ ਮੈਡੀਕਲ ਸਾਹਿਬ ਆਏ ਸੀ, ਇੰਚਾਰਜ ਸੀ, ਉਹ ਕਹਿੰਦੇ ਵੀ ਛਾਂਟ ਕੀਤੀ ਆ।
ਬਿਲਕੁਲ ਨਹੀਂ ਜੀ, ਕੋਈ ਛਾਂਟੀ ਨਹੀਂ ਕੀਤੀ ਗਈ। ਇਹ ਪ੍ਰੋਪਰ ਤਹਿਸ ਨਹਿਸ ਕੀ। ਆਹ ਦੇਖੋ ਜੀ, ਮਾੜਾ ਜਿਹਾ ਇੱਧਰ ਆਹ ਦੇਖ ਲਓ, ਆਹ ਦਰਖਤ, ਇਹ ਛਾਂਟੀ ਕੀਤੀ ਵਾਲਾ ਦਰਖਤ ਲੱਗਦਾ ਤੁਹਾਨੂੰ? ਆਹ ਦਰਖਤ ਲੱਗਦਾ ਤਿੰਨ ਬੰਦਿਆਂ ਤੋਂ ਨਹੀਂ ਚੱਕਿਆ ਜਾਣ ਵਾਲਾ ਦਰਖਤ ਹੈ ਜਿਹੜਾ, ਉਹ ਇਹਨੂੰ ਛਾਂਟੀ ਦੱਸਦੇ ਆ। ਮੈਂ ਅਸਲ 'ਚ ਕੀ ਹੈ, ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਆਹ ਕੁਝ ਹੋਈ ਜਾਂਦਾ। ਤਾਂ ਮੁੱਖ ਮੰਤਰੀ ਸਾਹਿਬ, ਇਹਨਾਂ ਤੇ ਕਾਰਵਾਈ ਜ਼ਰੂਰ ਕਰਿਓ, ਅਸੀਂ ਮੰਨ ਜਾਂਗੇ ਤੁਹਾਨੂੰ ਕਿ ਵਾਕਈ ਤੁਸੀਂ ਬਹੁਤ ਸਹੀ ਕੰਮ ਕਰਦੇ ਹੋ।